ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਭਰਾਵੋ, ਆਪਣੇ ਕਿਸਾਨ ਵੀਰਾਂ ਦੇ ਮਨ ਦੇ ਵਿੱਚ ਇੱਕ ਸਵਾਲ ਵੀ ਬਹੁਤ ਹੈ ਤੇ ਉਹ ਕਰਦੇ ਵੀ ਨੇ ਤੇ ਕਰਨਾ ਜ਼ਰੂਰੀ ਵੀ ਹੈ। ਉਹ ਸਵਾਲ ਕੀ ਹੈ ਕਿਸਾਨ ਵੀਰੋ, ਵੀ ਜਿਹੜੀ ਕਣਕ ਦੇ ਤੱਤਾਂ ਦੀ ਸਪਰੇਅ ਆ, ਇਹ ਕਿੰਨੇ ਕੁ ਦਿਨਾਂ ਤੱਕ ਕਰੀਏ ਆਪਾਂ, ਕਿਵੇਂ ਕਿਵੇਂ ਕਰੀਏ, ਕਿੰਨੇ ਦਿਨਾਂ ਤੱਕ ਆਪਾਂ ਨੂੰ ਤੱਤਾਂ ਦੀ ਜ਼ਰੂਰਤ ਹੁੰਦੀ ਹੈ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਇਹੀ ਗੱਲਬਾਤ ਸਾਂਝੀ ਕਰਨੀ ਵੀ ਕਿੰਨੇ ਦਿਨਾਂ ਤੱਕ ਆਪਾਂ ਨੇ ਕਣਕ ਦੀ ਸਪਰੇਅ ਤੱਤਾਂ ਵਾਲੀ ਕਰ ਦੇਣੀ ਚਾਹੀਦੀ ਆ ਲਾਜ਼ਮੀ ਇੱਕ। ਉਸ ਤੋਂ ਬਾਅਦ ਉਹ ਤੁਹਾਡੀ ਖੁਸ਼ੀ ਹੈ ਜੇਕਰ ਦੁਬਾਰਾ ਕਰਨੀ ਹੈ। ਕਿਸਾਨ ਵੀਰੋ, ਕਿਉਂਕਿ ਜੋ ਕਣਕ ਦਾ ਫਟਾਰਾ ਹੁੰਦਾ ਤਕਰੀਬਨ ਆਪਣੇ ਪਚਵੰਜਾ ਸੱਠ ਦਿਨ ਤੱਕ ਫਟਾਰਾ ਬਹੁਤ ਵਧੀਆ ਕਰਦੀ ਹੈ ਕਣਕ, ਬਹੁਤ ਜ਼ਿਆਦਾ ਵਧੀਆ ਫਟਾਰਾ ਇਸ ਟਾਈਮ ਹੁੰਦਾ ਗਾ। ਕਣਕ ਤਕਰੀਬਨ ਪਹਿਲੇ ਪਾਣੀ ਤੋਂ ਬਾਅਦ ਜ਼ਿਆਦਾ ਫਟਾਰ ਲੈਣ ਲੱਗਦੀ ਹੈ ਅਤੇ ਉਹ ਸੱਠ ਦਿਨ ਤੱਕ ਟਿਲਰਿੰਗ ਸਟੇਜ ਦੇ ਵਿੱਚ ਆਪਣਾ ਫਟਾਰਾ ਕਰਦੀ ਰਹਿੰਦੀ ਹੈ। ਅਤੇ ਉਹ ਸਮੇਂ ਕਿਸਾਨ ਵੀਰੋ ਇਹਨੂੰ ਬਹੁਤ ਜ਼ਿਆਦਾ ਜਿਹੜੀ ਆਪਾਂ ਗੱਲ ਕਰੀਏ ਵੀ ਤੱਤਾਂ ਦੀ ਜ਼ਰੂਰਤ ਹੁੰਦੀ ਹੈ। ਕੋਈ ਵੀ ਚੀਜ਼ ਆਪਾਂ ਦੇਣੀ ਹੈ, ਜੇਕਰ ਆਪਾਂ ਉਸ ਟਾਈਮ 'ਤੇ ਇਹਦੀ ਘਾਟ ਪੂਰੀ ਕਰੀਏ ਤਾਂ ਉਹਨੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਜਿਹੜੇ ਆਪਾਂ ਨੂੰ ਦੇਣੇ ਨੇ। ਅਤੇ ਹੁਣ ਕਿਸਾਨ ਵੀਰੋ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਦਿਆਂਗੇ ਵੀ ਪਹਿਲੀ ਸਪਰੇਅ ਕਿਸਾਨ ਵੀਰੋ ਤੁਸੀਂ ਤਕਰੀਬਨ ਜੇ ਜ਼ਿਆਦਾ ਨਹੀਂ ਤਾਂ ਚਾਲੀ ਬਿਆਲੀ ਦਿਨ 'ਤੇ ਕਰੋ, ਪੰਤਾਲੀ ਦਿਨ 'ਤੇ। ਗੁੱਲੀ ਡੰਡੇ ਦੀ ਸਪਰੇਅ ਦੇ ਨਾਲੋਂ ਇਹਦਾ ਫਾਸਲਾ ਰੱਖੋ। ਜੇ ਪਹਿਲਾਂ ਕਰਤੀ ਤਾਂ ਬੈਟਰ ਹੈ, ਨਹੀਂ ਉਹ ਤੋਂ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਹਫ਼ਤਾ ਬਾਅਦ ਸਪਰੇਅ ਕਰੋ। ਤੁਸੀਂ ਆਪਣੀ ਕਣਕ ਦੇਖ ਸਕਦੇ ਹੋ ਕਿਸਾਨ ਵੀਰੋ, ਇਹ 'ਤੇ ਇੱਕ ਸਪਰੇਅ ਆਪਾਂ ਮੈਗਨੀਜ਼ ਪਲੱਸ ਇੱਕ ਕਿਲੋ ਪਰ ਏਕੜ ਦਾ ਯੂਰੀਆ ਉਹ ਕਰੀ ਸੀਗੀ ਪਹਿਲੇ ਪਾਣੀ ਤੋਂ ਪਹਿਲਾਂ। ਦੋ ਰੇਹ ਲੱਗ ਚੁੱਕੇ ਨੇ ਕਿਸਾਨ ਵੀਰੋ। D B W ਦੋ ਸੌ ਬਾਈ ਕਿਸਮ ਆਪਣੀ ਇਹ। ਇਹ ਕਿਸਮ ਕਿਸਾਨ ਵੀਰੋ ਆਪਣੀ ਤਕਰੀਬਨ ਤਕਰੀਬਨ ਇਹ ਪੰਜਾਹ ਦਿਨ ਦੇ ਕਰੀਬ, ਮੰਨ ਕੇ ਚਲੋ ਅੜਤਾਲੀ ਉਣੰਜਾ ਦਿਨ ਦੀ ਇਹ ਆਪਣੀ ਹੋ ਗਈ। ਬਹੁਤ ਜ਼ਿਆਦਾ ਵਧੀਆ ਗਰੋਥ ਤੇ ਫਟਾਰਾ। ਦੋ ਯੂਰੀਏ ਲੱਗ ਚੁੱਕੇ ਨੇ ਤੇ ਇੱਕ ਯੂਰੀਆ ਇਹਨੂੰ ਆਪਾਂ ਹੋਰ ਦੇਵਾਂਗੇ ਹੁਣ ਪਹਿਲੇ ਪਾਣੀ ਤੋਂ ਪਹਿਲਾਂ, ਸੌਰੀ ਦੂਸਰੇ ਪਾਣੀ ਤੋਂ ਪਹਿਲਾਂ। ਅਤੇ ਹੁਣ ਆਪਾਂ ਕਿਸਾਨ ਵੀਰੋ ਇਹਦੇ 'ਤੇ ਗੁੱਲੀ ਡੰਡੇ ਦੀ ਸਪਰੇਅ ਆ ਜਿਹੜੀ ਉਹ ਕਰ ਚੁੱਕੇ ਹਾਂ, ਕਿਉਂਕਿ ਗੁੱਲੀ ਡੰਡਾ ਆਪਣੇ ਖੇਤ ਦੇ ਵਿੱਚ ਬਿਲਕੁਲ ਵੀ ਨਹੀਂ ਇਸ ਵਾਰ ਹੋਇਆ ਹੈਗਾ। ਬਹੁਤ ਵਧੀਆ ਰਿਜ਼ਲਟ ਮਿਲੇ ਨੇ ਆਪਾਂ ਨੂੰ ਬਾਹੀ ਦੇ। ਗੁੱਲੀ ਡੰਡੇ ਦੀ ਆਪਾਂ ਸਪਰੇਅ ਕਰੀ ਨਹੀਂ ਹੈਗੀ ਅਤੇ ਟੂ ਫੋਰ ਡੀ ਦੀ ਸਪਰੇਅ ਆਪਾਂ ਕਰਤੀ ਸੀਗੀ। ਅਤੇ ਕਿਸਾਨ ਵੀਰੋ ਹੁਣ ਆਪਾਂ ਇਹਦੇ 'ਤੇ ਮੈਗਨੀਜ਼ ਪਲੱਸ ਇੱਕ ਕਿਲੋ ਯੂਰੀਆ ਨਾਲ ਕਲੀ ਦਾ ਪਾਣੀ ਅਤੇ ਇੱਕੀ ਪਰਸੈਂਟ ਜਿੰਕ, ਚਾਰ ਚੀਜ਼ਾਂ ਦੀਆਂ ਦੋ ਸਪਰੇਹਾਂ ਕਰਾਂਗੇ।
ਇੱਕ ਕਿਸਾਨ ਵੀਰੋ ਇੱਕ ਦੋ ਦਿਨਾਂ ਦੇ ਵਿੱਚ ਜਦੋਂ ਵੀ ਧੁੱਪ ਚਮਕੀ ਉਸ ਟਾਈਮ, ਤੇ ਇੱਕ ਸੱਠ ਬਾਹਠ ਦਿਨ ਤੇ ਜਾ ਕੇ, ਕਿਉਂਕਿ ਕਿਸਾਨ ਵੀਰੋ ਇਸ ਟਾਈਮ ਇਹਨੂੰ ਪੂਰੀ ਫੁੱਲ ਜ਼ਰੂਰਤ ਹੈ ਹਰ ਇੱਕ ਜਿਹੜਾ ਤੱਤ ਇਹਨੂੰ ਚਾਹੀਦਾ, ਜ਼ਿੰਕ ਦੀ ਵੀ, ਮੈਗਨੀਜ਼ ਦੀ ਵੀ, ਨਾਈਟ੍ਰੋਜਨ ਦੀ ਵੀ, ਫਟਾਰਾ ਲੈਣਾ ਇਹਨੇ ਹੁਣ ਪੂਰਾ। D B W ਕਿਸਾਨ ਵੀਰੋ ਦੋ ਸੌ ਬਾਈ ਇੱਕ ਸੌ ਸਤਾਸੀ ਕਿਸਮ ਆਪਣੇ ਬੀਜੀ ਹੋਈ ਹੈ। ਜਿਹੜੇ ਨੀਚਰਲੇ ਖੇਤ ਸੀਗੇ D B W ਦੋ ਸੌ ਬਾਈ ਹੈ, ਉੱਪਰਲੇ ਇੱਕ ਸੌ ਸਤਾਸੀ ਪਲੱਸ ਦੋ ਸੌ ਬਾਈ ਰਲਾ ਕੇ ਬੀਜੀ ਹੈ। ਤੇ ਇਹ ਕਿਸਮਾਂ ਦੇ ਆ ਕਿਸਾਨ ਵੀਰੋ ਜਿਹੜਾ ਫਟਾਰਾ ਉਹ ਥੋੜ੍ਹਾ ਜਿਹਾ ਲੇਟ ਹੁੰਦਾ ਹੈ, ਇਹਦੀ ਟਿਲਰਿੰਗ ਸਟੇਜ ਥੋੜ੍ਹੀ ਲੇਟ ਤੱਕ ਚੱਲਦੀ ਆ ਆਮ ਕਿਸਮਾਂ ਨਾਲੋਂ। ਤੇ ਬਹੁਤ ਜ਼ਿਆਦਾ ਵਧੀਆ ਇਸ ਵਾਰ ਆਪਾਂ ਨੂੰ ਜਿਹੜੇ ਕਣਕ ਦੇ ਰਿਜ਼ਲਟ ਮਿਲੇ ਨੇਗੇ ਸਪਰੇਅ ਕਰਨ ਦੇ। ਤੇ ਮੈਂ ਤੁਹਾਡੇ ਨਾਲ ਕਿਸਾਨ ਵੀਰੋ ਹੁਣ ਗੱਲਬਾਤ ਇਹੀ ਕਰਦਾ ਵੀ ਜਿਹੜੀ ਵੀ ਤੁਸੀਂ ਨੇ ਸਪਰੇਅ ਕਰਨੀ ਹੈ, ਚਾਹੇ ਤੁਸੀਂ ਉੱਨੀ ਉੱਨੀ ਕਰਨੀ ਹੈ ਮੈਗਨੀਜ਼ ਨਾਲ, ਚਾਹੇ ਵੀਹ ਵੀਹ ਕਰਨੀ ਹੈ, ਚਾਹੇ ਜ਼ੀਰੋ ਬਵੰਜਾ ਚੌਂਤੀ ਕਰਨੀ ਹੈ, ਜਿਹੜੀ ਵੀ ਸਪਰੇਅ ਆ ਕਿਸਾਨ ਵੀਰੋ ਪੰਜਾਹ ਕੁ ਦਿਨ ਦੇ ਅਟੇ ਸਟੇ ਜ਼ਰੂਰ ਕਰੋ ਇੱਕ ਸਪਰੇਅ। ਪੰਜਾਹ ਦਿਨ ਦੇ ਅਟੇ ਸਟੇ ਪੰਜਾਹ ਪਚਵੰਜਾ ਦਿਨ ਤੋਂ ਪਹਿਲਾਂ ਪਹਿਲਾਂ ਇੱਕ ਸਪਰੇਅ ਜ਼ਰੂਰ ਦੇਵੋ, ਤਾਂ ਜੋ ਤੁਹਾਡੀ ਫਸਲ ਆ ਜਿਹੜੀ ਪੂਰਾ ਵਧੀਆ ਫਟਾਰਾ ਲਵੇ। ਕਿਉਂਕਿ ਜਦੋਂ ਬਾਅਦ ਦੇ ਵਿੱਚ ਕਿਸਾਨ ਵੀਰੋ ਵੇਲਾ ਲੰਘੇ ਤੋਂ ਨਹੀਂ ਆਪਾਂ ਨੂੰ ਉਹਦੇ ਰਿਜ਼ਲਟ ਮਿਲਦੇ, ਕਿਉਂਕਿ ਇਸ ਟਾਈਮ ਪੂਰਾ ਜੋਬਨ ਹੁੰਦਾ ਕਣਕ ਦਾ। ਜੋਬਨ ਦੇ ਵਿੱਚ ਜਿਹੜੀ ਆਪਾਂ ਸਪਰੇਅ ਕਰਾਂਗੇ ਕਣਕ 'ਤੇ, ਪੂਰੇ ਫੁੱਲ ਵਧੀਆ ਟੌਪ ਦੇ ਰਿਜ਼ਲਟ ਆਪਾਂ ਨੂੰ ਫੇਰ ਮਿਲਣਗੇ ਦੇਖਣ ਨੂੰ। ਜੇ ਹੁਣ ਆਪਾਂ ਜ਼ਿਆਦਾ ਲੇਟ ਸਪਰੇਅ ਕਰਾਂਗੇ ਫੇਰ ਉਹਨੇ ਕਣਕ ਨੇ ਉਨਾ ਫਟਾਰਾ ਵੀ ਨਹੀਂ ਕਰਨਾ ਹੈਗਾ। ਤੇ ਹਾਂ ਕਿਸਾਨ ਵੀਰੋ, ਜਿਹੜੀ ਇਹ ਸਪਰੇਅ ਹੈ, ਇਹ ਸਪਰੇਅ ਦੇ ਵਿੱਚ ਜੇਕਰ ਆਪਾਂ ਜ਼ਿਆਦਾ ਵਧੀਆ ਰਿਜ਼ਲਟ ਲੈਣੇ ਨੇ, ਜ਼ਿੰਕ, ਮੈਗਨੀਜ਼, ਕਲੀ ਦਾ ਪਾਣੀ ਅਤੇ ਯੂਰੀਆ, ਤਾਂ ਕਿਸਾਨ ਵੀਰੋ ਤੁਸੀਂ ਜਿੱਦਣ ਧੁੱਪ ਹੋਊ ਉਸ ਦਿਨ ਸਪਰੇਅ ਕਰੋ। ਇਹ ਖਾਸ ਗੱਲ 'ਤੇ ਧਿਆਨ ਰੱਖਿਓ। ਅਤੇ ਇਹ ਸਪਰੇਅ ਕਿਸਾਨ ਵੀਰੋ ਤੁਹਾਡੀ ਜਦੋਂ ਜੁਆਇੰਟਿੰਗ ਸਟੇਜ ਦੇ ਵਿੱਚ ਆਪਣੀ ਫਸਲ ਚਲੀ ਜਾਊਗੀ ਤਾਂ ਉਸ ਟਾਈਮ 'ਤੇ ਜਾ ਕੇ ਵੀ ਇਹ ਸਪਰੇਅ ਨੇ ਪੂਰੇ ਵਧੀਆ ਰਿਜ਼ਲਟ ਦੇਣੇ ਨੇ। ਪਰ ਵਧੀਆ ਰਿਜ਼ਲਟ ਜੇਕਰ ਤੁਸੀਂ ਲੈਣੇ ਨੇ ਕਿਸਾਨ ਵੀਰੋ, ਬਿਨਾਂ ਸਾਗੜ ਤੋਂ ਧੁੱਪ ਵਾਲੇ ਦਿਨ ਸਪਰੇਅ ਕਰੋ। ਮੈਗਨੀਜ਼ ਦੀ ਸਪਰੇਅ ਆ ਜੇਕਰ ਤੁਸੀਂ ਕਰਨੀ ਹੈ ਤਾਂ ਧੁੱਪ ਵਾਲੇ ਦਿਨ ਹੀ ਸਪਰੇਅ ਕਰੋ, ਉਸ ਤੋਂ ਬਿਨਾਂ ਤੁਹਾਨੂੰ ਪ੍ਰੋਪਰ ਰਿਜ਼ਲਟ ਨਹੀਂ ਮਿਲਣਗੇ। ਧੁੱਪ ਬਹੁਤ ਜ਼ਿਆਦਾ ਜ਼ਰੂਰੀ ਆ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ ਅਤੇ ਤੁਸੀਂ ਜ਼ਰੂਰ ਇੱਕ ਸਪਰੇਅ ਕਰੋਗੇ ਫਸਲ 'ਤੇ ਅਤੇ ਆਪਣੀ ਫਸਲ ਵਧੀਆ ਕਰੋਗੇ। ਆਪਾਂ ਇਸੇ ਤਰ੍ਹਾਂ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।